ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ। ਇੱਕ ਖਬਰ ਲੋਕਾਂ ਦੇ ਕੰਨਾਂ 'ਚ ਪਈ। ਹੁਣ ਖਬਰ ਤੁਹਾਡੇ ਤੱਕ ਆਉਂਦੀ ਹੈ ਟੀਵੀ ਰਾਹੀਂ, ਅਖਬਾਰ ਦੇ ਰਾਹੀਂ, ਮੋਬਾਈਲ ਦੇ ਰਾਹੀਂ, WhatsApp ਦੇ ਰਾਹੀਂ। ਉਦੋਂ ਖਬਰਾਂ ਇਦਾਂ ਨਹੀਂ ਸੀ ਆਉਂਦੀਆਂ, ਉਦੋਂ ਢੋਲ ਵੱਜਦਾ ਹੁੰਦਾ ਸੀ, ਚੌਂਕਾਂ ਦੇ ਵਿੱਚ ਪੀਪਾ ਖੜਕਾਇਆ ਜਾਂਦਾ ਸੀ, ਸੁਣੋ, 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 ਹਰ ਆਮ ਤੇ ਖਾਸ ਨੂੰ ਸੂਚਿਤ ਕੀਤਾ ਜਾਂਦਾ ਹੈ। ਜਿਹੜੀ ਕੋਈ ਗੱਲ ਹੁੰਦੀ ਸੀ, ਉਹ ਬੋਲ ਕੇ ਦੱਸੀ ਜਾਂਦੀ ਸੀ, ਫਿਰ ਪਤਾ ਲੱਗ ਜਾਂਦਾ ਸਾਰੇ ਪਿੰਡ ਨੂੰ ਵੀ ਫਲਾਣੀ ਫਲਾਣੀ ਗੱਲ ਆ। ਸ਼ੇਰੇ ਪੰਜਾਬ ਦੇ ਰਾਜ ਭਾਗ ਵਿੱਚ ਲੋਕਾਂ ਦੇ ਪਿੰਡਾਂ 'ਚ ਇੱਕ ਖਬਰ ਪਹੁੰਚੀ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਦਰਬਾਰ ਲਾਉਣਾ, ਜਿਹਨੂੰ ਬਸੰਤੀ ਦਰਬਾਰ ਕਹਿੰਦੇ, ਬਸੰਤ ਦੇ ਮੇਲੇ ਤੇ। ਇਸ ਦਰਬਾਰ ਦੇ ਅੰਦਰ ਨੌਜਵਾਨ ਮੁੰਡੇ ਆਓ, ਜਿਹੜਾ ਆਪਣੀ ਜਵਾਨੀ ਦਾ, ਜਿਹੜਾ ਆਪਣੀ ਤੀਰ ਅੰਦਾਜ਼ੀ ਦਾ, ਤਲਵਾਰਬਾਜ਼ੀ ਦਾ, ਘੋੜ ਸਵਾਰੀ ਦਾ ਜੌਹਰ ਵਿਖਾਵੇਗਾ, ਉਹਨਾਂ ਨੂੰ ਡਾਇਰੈਕਟ ਫੌਜ ਵਿੱਚ ਭਰਤੀ ਕੀਤੀ ਜਾਵੇਗੀ ਉਹਨਾਂ ਦੀ, ਜਿਹੜੇ ਬੰਦੇ ਵਧੀਆ ਜੌਹਰ ਵਿਖਾਉਣਗੇ। ਲਓ ਜੀ, ਲਾਹੌਰ ਬਸੰਤੀ ਦਰਬਾਰ ਸੱਜ ਗਿਆ। ਵੱਧ ਤੋਂ ਵੱਧ ਨੌਜਵਾਨਾਂ ਨੇ ਆਪੋ ਆਪਣੀ ਕਲਾ ਦੇ ਜੌਹਰ ਵਿਖਾਏ। ਕੋਈ ਆਪਣੀ ਤਲਵਾਰਬਾਜ਼ੀ ਵਿਖਾਉਂਦਾ ਹੈ, ਕੋਈ ਆਪਣੀ ਤੀਰ ਅੰਦਾਜ਼ੀ ਵਿਖਾਉਂਦਾ ਹੈ, ਕੋਈ ਆਪਣੀ ਘੋੜ ਸਵਾਰੀ ਵਿਖਾਉਂਦਾ ਹੈ। ਸ਼ੇਰੇ ਪੰਜਾਬ ਅੱਛ ਅੱਛ ਕਰ ਉੱਠਦਾ ਹੈ ਤੇ ਜਿਹੜੇ ਬਹੁਤੇ ਵਧੀਆ ਲੱਗਦੇ ਆ, ਉਹਨਾਂ ਨੂੰ ਸਿੱਧੀ ਫੌਜ ਵਿੱਚ ਭਰਤੀ ਮਿਲਦੀ ਜਾਂਦੀ ਆ, ਸਿੱਧੀ ਫੌਜ ਵਿੱਚ ਭਰਤੀ। ਕਦੀ ਦੁਨੀਆ ਤੇ ਮੰਨੀ ਪਰਮੰਨੀ ਸੀ ਪੰਜਾਬ ਦੀ ਜਵਾਨੀ, ਅੱਜ ਵੀ ਮੰਨੀ ਪਰਮੰਨੀ ਹੈ। ਥੋੜ੍ਹੀ ਜਿਹੀ ਸੇਧ ਦੇਣ ਦੀ ਲੋੜ ਹੈ, ਗੱਲ ਕੋਈ ਨਹੀਂ ਹੈਗੀ, ਇਹ ਵੀ ਸਾਡੇ ਆਪਣੇ ਹੀ ਆ, ਕੁਝ ਨਹੀਂ ਵਿਗੜਿਆ। ਸ਼ੇਰੇ ਪੰਜਾਬ ਦੇ ਸਾਹਮਣੇ ਇੱਕ 15-16 ਸਾਲਾਂ ਦਾ ਮੁੰਡਾ ਆਇਆ। ਕਈ ਤੇ ਵਿੱਚੋਂ ਵੇਖ ਕੇ ਮਸ਼ਕਰੀ ਹਾਸਾ ਜਿਹਾ ਹੱਸੇ ਵੀ ਇੱਥੇ ਦੇ ਐਡੇ ਐਡੇ ਤਗੜੇ ਜੁੱਸਿਆਂ ਵਾਲੇ ਮੁੰਡੇ ਆਪਣੀ ਕਲਾ ਦੇ ਜੌਹਰ ਵਿਖਾ ਰਹੇ, ਵਾਹ, 15-16 ਸਾਲਾਂ ਦਾ ਮੁੰਡਾ ਕੀ ਕਰੂਗਾ? 15-16 ਸਾਲਾਂ ਦੇ ਮੁੰਡੇ ਦਾ ਅਖਾੜੇ ਵਿੱਚ ਆਉਣਾ ਸੀ, ਉਹਨੇ ਅਖਾੜੇ ਦਾ ਰੰਗ ਬੰਨ੍ਹ ਕੇ ਰੱਖ ਦਿੱਤਾ। ਤੁਸੀਂ ਤੁਰੇ ਆਉਂਦੇ ਬੰਦੇ ਨੂੰ ਕਦੀ ਜੱਜ ਨਹੀਂ ਕਰ ਸਕਦੇ ਵੀ ਇਹ ਬੰਦੇ 'ਚ ਕੀ ਲੁਕਿਆ। ਰੱਬ ਨੇ ਪਤਾ ਨਹੀਂ ਕਿਹਨੂੰ ਕਿੱਦਾਂ ਦਾ ਗੁਣ ਦੇ ਕੇ ਧਰਤੀ ਤੇ ਘੱਲਿਆ ਵਾ। ਐਵੇਂ ਆਖੀ ਜਾਈਏ ਫਲਾਣੇ 'ਚ ਕੋਈ ਕਮੀ ਆ, ਉਹਦੇ 'ਚ ਕੋਈ ਕਮੀ ਆ, ਉਹਦੇ 'ਚ ਕੋਈ ਕਮੀ ਆ। ਕਈਆਂ ਲੋਕਾਂ ਨੂੰ ਸਾਰੀ ਉਮਰ ਹੁਨਰ ਵਿਖਾਉਣ ਦਾ ਮੌਕਾ ਹੀ ਨਹੀਂ ਮਿਲਦਾ। ਬੜਾ ਬੜਾ ਗੁਣ ਲੋਕੀ ਸਾਂਭ ਕੇ ਬੈਠੇ ਆ। ਕਈ ਵਿਚਾਰੇ ਗਰੀਬੀ ਦੇ ਮਾਰੇ ਪਿੱਛੇ ਰਹਿ ਜਾਂਦੇ ਆ, ਕਈਆਂ ਦੀ ਰੋਟੀ ਦਾ ਮਸਲਾ ਤਦ ਪਿੱਛੇ ਰਹਿ, ਬੜੇ ਬੜੇ ਗਵੱਈਏ ਆ। ਨਹੀਂ ਚਾਰ ਪੈਸੇ ਹੈਗੇ ਤੇ ਵਿਚਾਰੇ ਉਦਾਂ ਹੀ ਮਰ ਗਏ। ਜਿਨ੍ਹਾਂ ਕੋਲ ਚਾਰ ਛਿੱਲੜ ਹੈਗੇ ਸੀ, ਉਹ ਬੇਸੁਰੇ ਹੀ ਤੁਰੇ ਗਏ ਤੇ ਬੇਸੁਰੇ ਹੀ ਲੱਗੇ ਗਏ ਤੇ ਬੇਸੁਰੇ ਹੀ ਕਰੋੜਾਂ ਰੁਪਈਏ ਕਮਾ ਗਏ। ਤੁਸੀਂ ਝਾਤੀ ਮਾਰ ਕੇ ਵੇਖ ਲਿਓ ਆਸੇ ਪਾਸੇ। ਤੁਸੀਂ ਦੂਰ ਖਲੋਤੇ ਬੰਦੇ ਨੂੰ ਕਦੀ ਜੱਜਮੈਂਟ ਨਾ ਕਰੋ, ਐਵੇਂ ਹੀ ਹੋਊਗਾ। ਕਿਸੇ ਦੇ ਪਾਟੇ ਪੁਰਾਣੇ ਕੱਪੜੇ ਵੇਖ ਕੇ, ਕਿਸੇ ਦੀ ਮੈਲੀ ਪੱਗ ਵੇਖ ਕੇ, ਕਿਸੇ ਦਾ ਸਿੱਧਾ ਜਿਹਾ ਸੁਭਾਅ ਵੇਖ ਕੇ ਅਸੀਂ ਇਹ ਆਖੀਏ ਵੀ ਇਹਦੇ ਪੱਲੇ ਹੀ ਕੱਖ ਨਹੀਂ।
ਰੱਬ ਨੇ ਪਤਾ ਨਹੀਂ ਕਿਹਨੂੰ ਕਿੱਦਾਂ ਦਾ ਗੁਣ ਦੇ ਕੇ ਘੱਲਿਆ। ਕਈ ਲੋਕੀ ਐ ਲਿਸ਼ਕੇ ਪੁਸ਼ਕੇ ਹੁੰਦੇ, ਪਰ ਅੰਦਰੋਂ ਜ਼ੀਰੋ ਹੀ ਹੁੰਦੇ ਆ। ਨਾ ਉਹਨਾਂ ਨੂੰ ਬਹਿਣ ਦਾ ਪਤਾ, ਨਾ ਉਹਨਾਂ ਨੂੰ ਖਲੋਣ ਦਾ ਪਤਾ, ਨਾ ਉਹਨਾਂ ਨੂੰ ਗੱਲ ਕਰਨ ਦਾ ਪਤਾ। ਉਹ ਕਿਸੇ ਫੀਲਡ 'ਚ ਵੀ ਅੱਗੇ ਨਹੀਂ ਲੰਘਦੇ, ਬਸ ਲਿਸ਼ਕ ਪੁਸ਼ਕ ਆ ਉਹਨਾਂ ਦੇ ਕੋਲ। ਉਹਨਾਂ ਦੇ ਕੋਲ ਬਾਹਰ ਦੀ ਚਮਕ ਹੈਗੀ ਆ। ਕਈਆਂ ਲੋਕਾਂ ਕੋਲ ਚਮਕ ਕੋਈ ਨਹੀਂ ਹੁੰਦੀ, ਪਰ ਬੜੇ ਬੜੇ ਗੁਣੀ ਹੁੰਦੇ ਆ। ਇਸ ਕਰਕੇ ਕਹਿੰਦੇ, ਰਾਹ ਪਿਆ ਜਾਣੀਏ ਜਾਂ ਵਾਹ ਪਿਆ ਜਾਣੀਏ। ਕਿਸੇ ਨਾਲ ਦੋ ਘੜੀਆਂ ਬਤੀਤ ਕਰੀਏ ਤੇ ਫੇਰ ਹੀ ਬੰਦੇ ਦੇ ਅੰਦਰ ਦਾ ਪਤਾ ਲੱਗਦਾ। ਹੁਣ ਜਦੋਂ 16 ਸਾਲਾਂ ਦਾ ਮੁੰਡਾ ਆਪਣੀ ਕਲਾ ਦੇ ਜੌਹਰ ਵਿਖਾ ਰਿਹਾ ਸੀ, ਉਹਨੇ ਤਲਵਾਰਬਾਜ਼ੀ 'ਚ ਵੀ ਸਾਰੇ ਫੇਲ ਕੀਤੇ, ਉਹਨੇ ਘੋੜ ਸਵਾਰੀ 'ਚ ਵੀ ਸਾਰੇ ਫੇਲ ਕੀਤੇ, ਉਹਨੇ ਤੀਰ ਅੰਦਾਜ਼ੀ 'ਚ ਵੀ ਸਾਰੇ ਫੇਲ ਕੀਤੇ। ਮਹਾਰਾਜਾ ਰਣਜੀਤ ਸਿੰਘ ਇੰਨਾ ਖੁਸ਼ ਹੋਇਆ, ਇੰਨਾ ਖੁਸ਼ ਹੋਇਆ, ਉਸ ਮੁੰਡੇ ਨੂੰ ਆਵਾਜ਼ ਮਾਰ ਕੇ ਕਹਿੰਦਾ, ਕਾਕਾ ਇੱਧਰ ਆ, ਇੱਧਰ ਆ। ਉਹ ਮੁੰਡਾ ਨੇੜੇ ਆਇਆ। ਸ਼ੇਰੇ ਪੰਜਾਬ ਨੇ ਆਪਣੇ ਗਲੇ ਦੇ ਵਿੱਚੋਂ ਕੈਂਠਾ ਲਾਹ ਕੇ ਉਸ ਮੁੰਡੇ ਦੇ ਗਲ ਪਾ ਦਿੱਤਾ। ਕਹਿਣ ਲੱਗਾ, ਕਾਕਾ, ਸਵੇਰ ਦੇ ਜਿੰਨੇ ਨੌਜਵਾਨਾਂ ਨੇ ਆਪੋ ਆਪਣੀ ਕਲਾ ਦੇ ਜੌਹਰ ਵਿਖਾਏ, ਉਹਨਾਂ ਸਾਰਿਆਂ ਚੋਂ ਤੂੰ ਅੱਗੇ ਨਿਕਲਿਓ ਤੇ ਸਾਰਿਆਂ ਤੋਂ ਤੂੰ ਪਹਿਲੇ ਨੰਬਰ ਤੇ ਆਇਓ। ਕਿੱਥੋਂ ਦਾ ਰਹਿਣ ਵਾਲਾ? ਪਿੰਡ ਕਿਹੜਾ ਤੇਰਾ? ਉਹ 15-16 ਸਾਲਾਂ ਦਾ ਮੁੰਡਾ ਕਹਿੰਦਾ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ, ਮੈਂ ਗੁੱਜਰਾਂਵਾਲੇ ਦਾ ਰਹਿਣ ਵਾਲਾ ਹਾਂ, ਗੁੱਜਰਾਂਵਾਲੇ ਦਾ। ਕਹਿੰਦਾ, ਕਿੰਨ੍ਹਾਂ ਦਾ ਮੁੰਡਾ? ਕਹਿੰਦਾ, ਜੀ ਮੈਂ ਸ਼ੁਕਰਚੱਕੀਆ ਮਿਸਲ ਦੇ ਕੁੰਮੇਦਾਨ ਰਹਿ ਚੁੱਕੇ ਸਰਦਾਰ ਗੁਰਦਿਆਲ ਸਿੰਘ ਉੱਪਲ ਦਾ ਮੁੰਡਾ ਵਾਂ। ਕਹਿੰਦਾ, ਅੱਛਾ, ਬੇਬੇ ਦਾ ਕੀ ਨਾਂ ਈ? ਕਹਿੰਦਾ, ਮੇਰੀ ਮਾਂ ਦਾ ਨਾਮ ਆ ਸਰਦਾਰਨੀ ਧਰਮ ਕੌਰ। ਤੇ ਸ਼ੇਰੇ ਪੰਜਾਬ, ਅਗਲੀ ਗੱਲ ਇਹ ਆ ਕਿ ਮੇਰਾ ਬਾਪੂ ਦੁਨੀਆ ਤੇ ਨਹੀਂ ਹੈਗਾ, ਮੈਨੂੰ ਨਾਨਕਿਆਂ ਨੇ ਪਾਲਿਆ ਵਾ, ਮੈਨੂੰ ਮਾਮਿਆਂ ਨੇ ਪਾਲਿਆ ਵਾ, ਮੈਨੂੰ ਮਾਮਿਆਂ ਨੇ ਜਵਾਨ ਕੀਤਾ ਵਾ, ਮੈਨੂੰ ਮਾਮਿਆਂ ਨੇ ਹੀ ਸਾਰੀ ਸਿੱਖਿਆ ਦਿੱਤੀ ਆ, ਮੈਨੂੰ ਮਾਮਿਆਂ ਨੇ ਹੀ ਇਹ ਜੋ ਕੁਝ ਮੇਰੇ ਕੋਲ ਹੈਗਾ ਸਾਰਾ ਕੁਝ ਦਿੱਤਾ ਹੈ। ਸ਼ੇਰੇ ਪੰਜਾਬ ਕਹਿੰਦਾ, ਹੁਣ ਤੂੰ ਦੱਸ ਵੀ ਤੇਰਾ ਨਾਂ ਕੀ ਆ? ਜਿਹੜਾ ਨਾਂ ਉਸ ਮੁੰਡੇ ਨੇ ਹੁਣ ਆਪਣਾ ਦੱਸਣਾ ਹੈ ਨਾ, ਉਹਨੂੰ ਆਸਟ੍ਰੇਲੀਆ ਵਾਲਿਆਂ ਨੇ ਦੁਨੀਆ ਦੇ 10 ਮਹਾਨ ਜਰਨੈਲਾਂ 'ਚ ਗਿਣਿਆ ਵਾ। ਆਸਟ੍ਰੇਲੀਆ ਵਾਲਿਆਂ ਨੇ। ਆਸਟ੍ਰੇਲੀਆ ਤੋਂ ਇੱਕ ਰਸਾਲਾ ਨਿਕਲਦਾ ਬਿਲੀਨੀਅਰ, ਕਿਤੇ ਸਰਚ ਮਾਰਿਓ ਨੈਟ ਦੇ ਉੱਤੇ। 2014 ਦੇ ਵਿੱਚ ਆਸਟ੍ਰੇਲੀਆ ਵਾਲਿਆਂ ਨੇ ਦੁਨੀਆ ਦੇ 10 ਮਹਾਨ ਜਰਨੈਲਾਂ ਦੀ ਲਿਸਟ ਬਣਾਈ।